ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਸਰਹੱਦੀ ਕਸਬਾ Kalanaur ਦੇ ਐਸਡੀਐਮ ਦਫ਼ਤਰ ਦੇ ਵਿੱਚ ਖੜੇ ਹਾਂ। ਸਾਡੇ ਨਾਲ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਐਮਐਲਏ ਸਾਹਿਬ ਮੌਜੂਦ ਨੇ। ਅ, ਸਰ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਵੀ ਮੁਬਾਰਕਾਂ ਜੀ, ਜਿਹੜਾ ਤੁਸੀਂ ਸਪੈਸ਼ਲ ਤੌਰ ਤੇ ਜਿਹੜੀ ਸਾਡੀ ਕਵਰਿੰਗ ਕਰਦੇ ਹੋ। ਮੈਂ ਆਪਣੇ ਨੂੰ ਤੁਹਾਡੇ ਚੈਨਲ Dainik Savera ਦਾ ਵੀ ਧੰਨਵਾਦ ਕਰਦਾ।
ਅ, ਸਰ, ਕਿੱਦਾਂ ਦਾ ਮਹਿਸੂਸ ਹੋ ਰਿਹਾ ਅੱਜ ਕਾਫੀ ਪਿੰਡਾਂ ਦੇ ਵਿੱਚ ਤੁਹਾਡੀ ਜਿੱਤ ਪ੍ਰਾਪਤੀ ਜਿਹੜੀ ਆ ਹੋਈ ਹੈ ਜੀ?
ਦੇਖੋ ਜੀ, ਬੜੀ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ, ਉਹ ਆਮ ਆਦਮੀ ਪਾਰਟੀ ਹੱਕ 'ਚ ਜਿਹੜਾ ਫਤਵਾ ਦਿੰਦੇ।
ਕਿੰਨੇ ਪਿੰਡਾਂ ਦੇ ਵਿੱਚ ਜਿਹੜੀ ਆ ਅ, ਜਿੱਤ ਦੀ ਜਿੱਤ?
ਦੇਖੋ ਜੀ, ਇਹ ਸੋਲਾਂ ਜਿਹੜੇ ਅੱਜ ਕੈਂਡੀਡੇਟ ਸਾਡੇ ਜਿੱਤੇ ਨੇ, ਅਨਅਪੋਜ਼ ਹੋਈ ਹੈ, ਤਾਂ ਜਿਹੜੇ ਬਾਕੀ ਸੀਗੇ ਉਹਨਾਂ ਦੇ ਪੇਪਰ ਵਰਕ ਨਹੀਂ ਸੀਗਾ ਕੰਪਲੀਟ, ਇਨਕੰਪਲੀਟ ਸੀਗਾ। ਇਸ ਕਰਕੇ ਉਹਨਾਂ ਦੇ ਪੇਪਰ ਵਰਕ ਇਨਕੰਪਲੀਟ ਹੋਣ ਕਰਕੇ ਆਮ ਆਦਮੀ ਪਾਰਟੀ ਦੇ ਸੋਲਾਂ ਜਿਹੜੇ ਉਮੀਦਵਾਰ ਉਹ ਜਿੱਤੇ ਨੇ। ਔਰ ਤਿੰਨ ਜਿਹੜੀਆਂ ਪੋਸਟਾਂ ਉਹ ਜਿਹੜੀਆਂ ਨੇ, ਜਿਹੜੇ ਉਹਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਸੀਗੇ, ਦੂਸਰੇ ਵੀ ਸੀਗੇ, ਉਹਨਾਂ ਦਾ ਪੇਪਰ ਵਰਕ ਕੰਪਲੀਟ ਨਾ ਹੋਣ ਕਰਕੇ ਉਹ ਦੁਬਾਰਾ ਇਲੈਕਸ਼ਨ ਜਿਹੜੀ ਉਹ ਤਿੰਨਾਂ ਜ਼ੋਨਾਂ ਦੇ ਵਿੱਚ ਦੁਬਾਰਾ ਇਲੈਕਸ਼ਨ ਹੋਣੀ।
ਬਿਲਕੁਲ, ਸਾਡੇ ਨਾਲ ਅ, ਬਟਾਲਾ ਬਾਂਗਰ ਤੋਂ ਵੀ ਮੌਜੂਦ ਨੇ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਅ, ਕੀ ਕਿਵੇਂ ਦਾ ਲੱਗ ਰਿਹਾ ਆਮ ਆਦਮੀ ਪਾਰਟੀ ਵੱਲੋਂ ਅੱਜ?
ਵਧੀਆ, ਮਾਲਕ ਦੀ ਕਿਰਪਾ ਹੋਈ ਆ। ਇਹ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੇ ਸਾਨੂੰ ਟਿਕਟ ਦਿੱਤੀ ਆ, ਅਸੀਂ ਜਿੱਤੇ ਆਨੇ ਤੇ ਅਸੀਂ ਕਾਂਗਰਸੀਆਂ 'ਚ ਵੀ ਰਹੇ ਆ, ਅਕਾਲੀਆਂ 'ਚ ਵੀ ਰਹੇ ਆ, ਕਿਸੇ ਨੇ ਸਾਨੂੰ ਲਾਗੇ ਨਹੀਂ ਸੀ ਆਉਣ ਦਿੱਤਾ। ਮੈਂ ਆਪ ਤੌਰ ਤੇ ਭਵਿੱਖ ਤੌਰ ਦੇ ਉੱਤੇ ਵੀ ਆ ਹੁਣੇ ਇੱਥੇ ਗੱਲ ਚੱਲਣ ਰਹੀ ਸੀ, ਮੈਂ ਕਿਹਾ ਇਹ ਪਹਿਲਾ ਚਾਂਸ ਆ ਜਿਹੜੇ ਥੱਲਿਓਂ ਵਰਗ ਨੂੰ ਚੁੱਕਣ ਰਹੇ ਨੇ, ਤਾਂ ਨਹੀਂ ਤੇ ਕੀ ਕੋਈ ਨਹੀਂ, ਜਿਹੜੇ ਬਜ਼ੁਰਗ ਆ ਉਹ ਨਹੀਂ ਕੋਈ ਲਾਗੇ ਆਉਣ ਦਿੰਦਾ।
ਆ ਪਾਰਟੀ ਨੇ ਤੁਹਾਨੂੰ ਅੱਗੇ
ਆ ਹੁਣੇ ਇੱਥੇ ਗੱਲ ਚੱਲਣ ਰਹੀ ਜੀ, ਬੈਠੇ ਸਾਂ, ਮੈਂ ਕਿਹਾ ਇਹ ਉਹਨਾਂ ਦੀ ਦੇਣ ਆ ਸਰਦਾਰ ਰੰਧਾਵਾ ਸਾਹਿਬ ਦੀ, ਉਹਨਾਂ ਨੇ ਸਾਨੂੰ।
ਬਿਲਕੁਲ ਜੀ, ਇਹ ਸਨ ਜੀ ਅ, ਲੋਕ ਜਿਨ੍ਹਾਂ ਦੇ ਵੱਲੋਂ ਜਿੱਤ ਪ- ਪ੍ਰਾਪਤ ਕਰਕੇ ਅੱਜ ਸਰਟੀਫਿਕੇਟ ਲੈਣ ਦੇ ਲਈ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ Dainik Savera ਟੀਵੀ Kalanaur. ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਸਰਹੱਦੀ ਕਸਬਾ Kalanaur ਦੇ ਐਸਡੀਐਮ ਦਫ਼ਤਰ ਦੇ ਵਿੱਚ ਖੜੇ ਹਾਂ। ਸਾਡੇ ਨਾਲ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਐਮਐਲਏ ਸਾਹਿਬ ਮੌਜੂਦ ਨੇ। ਅ, ਸਰ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਵੀ ਮੁਬਾਰਕਾਂ ਜੀ, ਜਿਹੜਾ ਤੁਸੀਂ ਸਪੈਸ਼ਲ ਤੌਰ ਤੇ ਜਿਹੜੀ ਸਾਡੀ ਕਵਰਿੰਗ ਕਰਦੇ ਹੋ। ਮੈਂ ਆਪਣੇ ਨੂੰ ਤੁਹਾਡੇ ਚੈਨਲ Dainik Savera ਦਾ ਵੀ ਧੰਨਵਾਦ ਕਰਦਾ।
ਅ, ਸਰ, ਕਿੱਦਾਂ ਦਾ ਮਹਿਸੂਸ ਹੋ ਰਿਹਾ ਅੱਜ ਕਾਫੀ ਪਿੰਡਾਂ ਦੇ ਵਿੱਚ ਤੁਹਾਡੀ ਜਿੱਤ ਪ੍ਰਾਪਤੀ ਜਿਹੜੀ ਆ ਹੋਈ ਹੈ ਜੀ?
ਦੇਖੋ ਜੀ, ਬੜੀ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ, ਉਹ ਆਮ ਆਦਮੀ ਪਾਰਟੀ ਹੱਕ 'ਚ ਜਿਹੜਾ ਫਤਵਾ ਦਿੰਦੇ।
ਕਿੰਨੇ ਪਿੰਡਾਂ ਦੇ ਵਿੱਚ ਜਿਹੜੀ ਆ ਅ, ਜਿੱਤ ਦੀ ਜਿੱਤ?
ਦੇਖੋ ਜੀ, ਇਹ ਸੋਲਾਂ ਜਿਹੜੇ ਅੱਜ ਕੈਂਡੀਡੇਟ ਸਾਡੇ ਜਿੱਤੇ ਨੇ, ਅਨਅਪੋਜ਼ ਹੋਈ ਹੈ, ਤਾਂ ਜਿਹੜੇ ਬਾਕੀ ਸੀਗੇ ਉਹਨਾਂ ਦੇ ਪੇਪਰ ਵਰਕ ਨਹੀਂ ਸੀਗਾ ਕੰਪਲੀਟ, ਇਨਕੰਪਲੀਟ ਸੀਗਾ, ਇਸ ਕਰਕੇ ਉਹਨਾਂ ਦੇ ਪੇਪਰ ਵਰਕ ਇਨਕੰਪਲੀਟ ਹੋਣ ਕਰਕੇ ਆਮ ਆਦਮੀ ਪਾਰਟੀ ਦੇ ਸੋਲਾਂ ਜਿਹੜੇ ਉਮੀਦਵਾਰ ਉਹ ਜਿੱਤੇ ਨੇ। ਔਰ ਤਿੰਨ ਜਿਹੜੀਆਂ ਪੋਸਟਾਂ ਉਹ ਜਿਹੜੀਆਂ ਨੇ, ਜਿਹੜੇ ਉਹਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਸੀਗੇ, ਦੂਸਰੇ ਵੀ ਸੀਗੇ, ਉਹਨਾਂ ਦਾ ਪੇਪਰ ਵਰਕ ਕੰਪਲੀਟ ਨਾ ਹੋਣ ਕਰਕੇ ਉਹ ਦੁਬਾਰਾ ਇਲੈਕਸ਼ਨ ਜਿਹੜੀ ਉਹ ਤਿੰਨਾਂ ਜ਼ੋਨਾਂ ਦੇ ਵਿੱਚ ਦੁਬਾਰਾ ਇਲੈਕਸ਼ਨ ਹੋਣੀ।
ਬਿਲਕੁਲ, ਸਾਡੇ ਨਾਲ ਅ, ਬਟਾਲਾ ਬਾਂਗਰ ਤੋਂ ਵੀ ਮੌਜੂਦ ਨੇ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਅ, ਕੀ ਕਿਵੇਂ ਦਾ ਲੱਗ ਰਿਹਾ ਆਮ ਆਦਮੀ ਪਾਰਟੀ ਵੱਲੋਂ ਅੱਜ?
ਵਧੀਆ, ਮਾਲਕ ਦੀ ਕਿਰਪਾ ਹੋਈ ਆ। ਇਹ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੇ ਸਾਨੂੰ ਟਿਕਟ ਦਿੱਤੀ ਆ, ਅਸੀਂ ਜਿੱਤੇ ਆਨੇ ਤੇ ਅਸੀਂ ਕਾਂਗਰਸੀਆਂ 'ਚ ਵੀ ਰਹੇ ਆ, ਅਕਾਲੀਆਂ 'ਚ ਵੀ ਰਹੇ ਆ, ਕਿਸੇ ਨੇ ਸਾਨੂੰ ਲਾਗੇ ਨਹੀਂ ਸੀ ਆਉਣ ਦਿੱਤਾ। ਮੈਂ ਆਪ ਤੌਰ ਤੇ ਭਵਿੱਖ ਤੌਰ ਦੇ ਉੱਤੇ ਵੀ ਆ ਹੁਣੇ ਇੱਥੇ ਗੱਲ ਚੱਲਣ ਰਹੀ ਸੀ, ਮੈਂ ਕਿਹਾ ਇਹ ਪਹਿਲਾ ਚਾਂਸ ਆ ਜਿਹੜੇ ਥੱਲਿਓਂ ਵਰਗ ਨੂੰ ਚੁੱਕਣ ਰਹੇ ਨੇ, ਤਾਂ ਨਹੀਂ ਤੇ ਕੀ ਕੋਈ ਨਹੀਂ, ਜਿਹੜੇ ਬਜ਼ੁਰਗ ਆ ਉਹ ਨਹੀਂ ਕੋਈ ਲਾਗੇ ਆਉਣ ਦਿੰਦਾ।
ਆ ਪਾਰਟੀ ਨੇ ਤੁਹਾਨੂੰ ਅੱਗੇ
ਆ ਹੁਣੇ ਇੱਥੇ ਗੱਲ ਚੱਲਣ ਰਹੀ ਜੀ, ਬੈਠੇ ਸਾਂ, ਮੈਂ ਕਿਹਾ ਇਹ ਉਹਨਾਂ ਦੀ ਦੇਣ ਆ ਸਰਦਾਰ ਰੰਧਾਵਾ ਸਾਹਿਬ ਦੀ, ਉਹਨਾਂ ਨੇ ਸਾਨੂੰ।
ਬਿਲਕੁਲ ਜੀ, ਇਹ ਸਨ ਜੀ ਅ, ਲੋਕ ਜਿਨ੍ਹਾਂ ਦੇ ਵੱਲੋਂ ਜਿੱਤ ਪ- ਪ੍ਰਾਪਤ ਕਰਕੇ ਅੱਜ ਸਰਟੀਫਿਕੇਟ ਲੈਣ ਦੇ ਲਈ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ Dainik Savera ਟੀਵੀ Kalanaur. ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਅ, ਸਰਹੱਦੀ ਕਸਬਾ Kalanaur ਦੇ ਐਸਡੀਐਮ ਦਫ਼ਤਰ ਦੇ ਵਿੱਚ ਖੜੇ ਹਾਂ। ਸਾਡੇ ਨਾਲ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਐਮਐਲਏ ਸਾਹਿਬ ਮੌਜੂਦ ਨੇ। ਅ, ਸਰ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਵੀ ਮੁਬਾਰਕਾਂ ਜੀ, ਜਿਹੜਾ ਤੁਸੀਂ ਸਪੈਸ਼ਲ ਤੌਰ ਤੇ ਜਿਹੜੀ ਸਾਡੀ ਕਵਰਿੰਗ ਕਰਦੇ ਹੋ। ਮੈਂ ਆਪਣੇ ਨੂੰ ਤੁਹਾਡੇ ਚੈਨਲ Dainik Savera ਦਾ ਵੀ ਧੰਨਵਾਦ ਕਰਦਾ।
ਅ, ਸਰ, ਕਿੱਦਾਂ ਦਾ ਮਹਿਸੂਸ ਹੋ ਰਿਹਾ ਅੱਜ ਕਾਫੀ ਪਿੰਡਾਂ ਦੇ ਵਿੱਚ ਤੁਹਾਡੀ ਜਿੱਤ ਪ੍ਰਾਪਤੀ ਜਿਹੜੀ ਆ ਹੋਈ ਹੈ ਜੀ?
ਦੇਖੋ ਜੀ, ਬੜੀ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ, ਉਹ ਆਮ ਆਦਮੀ ਪਾਰਟੀ ਹੱਕ 'ਚ ਜਿਹੜਾ ਫਤਵਾ ਦਿੰਦੇ।
ਕਿੰਨੇ ਪਿੰਡਾਂ ਦੇ ਵਿੱਚ ਜਿਹੜੀ ਆ ਅ, ਜਿੱਤ ਦੀ ਜਿੱਤ?
ਦੇਖੋ ਜੀ, ਇਹ ਸੋਲਾਂ ਜਿਹੜੇ ਅੱਜ ਕੈਂਡੀਡੇਟ ਸਾਡੇ ਜਿੱਤੇ ਨੇ, ਅਨਅਪੋਜ਼ ਹੋਈ ਹੈ। ਤਾਂ ਜਿਹੜੇ ਬਾਕੀ ਸੀਗੇ ਉਹਨਾਂ ਦੇ ਪੇਪਰ ਵਰਕ ਨਹੀਂ ਸੀਗਾ ਕੰਪਲੀਟ, ਇਨਕੰਪਲੀਟ ਸੀਗਾ, ਇਸ ਕਰਕੇ ਉਹਨਾਂ ਦੇ ਪੇਪਰ ਵਰਕ ਇਨਕੰਪਲੀਟ ਹੋਣ ਕਰਕੇ ਆਮ ਆਦਮੀ ਪਾਰਟੀ ਦੇ ਸੋਲਾਂ ਜਿਹੜੇ ਉਮੀਦਵਾਰ ਉਹ ਜਿੱਤੇ ਨੇ। ਔਰ ਤਿੰਨ ਜਿਹੜੀਆਂ ਪੋਸਟਾਂ ਉਹ ਜਿਹੜੀਆਂ ਨੇ, ਜਿਹੜੇ ਉਹਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਸੀਗੇ, ਦੂਸਰੇ ਵੀ ਸੀਗੇ, ਉਹਨਾਂ ਦਾ ਪੇਪਰ ਵਰਕ ਕੰਪਲੀਟ ਨਾ ਹੋਣ ਕਰਕੇ ਉਹ ਦੁਬਾਰਾ ਇਲੈਕਸ਼ਨ ਜਿਹੜੀ ਉਹ ਤਿੰਨਾਂ ਜ਼ੋਨਾਂ ਦੇ ਵਿੱਚ ਦੁਬਾਰਾ ਇਲੈਕਸ਼ਨ ਹੋਣੀ।
ਬਿਲਕੁਲ, ਸਾਡੇ ਨਾਲ ਅ, ਬਟਾਲਾ ਬਾਂਗਰ ਤੋਂ ਵੀ ਮੌਜੂਦ ਨੇ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਅ, ਕੀ ਕਿਵੇਂ ਦਾ ਲੱਗ ਰਿਹਾ ਆਮ ਆਦਮੀ ਪਾਰਟੀ ਵੱਲੋਂ ਅੱਜ?
ਵਧੀਆ, ਮਾਲਕ ਦੀ ਕਿਰਪਾ ਹੋਈ ਆ। ਇਹ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੇ ਸਾਨੂੰ ਟਿਕਟ ਦਿੱਤੀ ਆ, ਅਸੀਂ ਜਿੱਤੇ ਆਨੇ ਤੇ ਅਸੀਂ ਕਾਂਗਰਸੀਆਂ 'ਚ ਵੀ ਰਹੇ ਆ, ਅਕਾਲੀਆਂ 'ਚ ਵੀ ਰਹੇ ਆ, ਕਿਸੇ ਨੇ ਸਾਨੂੰ ਲਾਗੇ ਨਹੀਂ ਸੀ ਆਉਣ ਦਿੱਤਾ। ਮੈਂ ਆਪ ਤੌਰ ਤੇ ਭਵਿੱਖ ਤੌਰ ਦੇ ਉੱਤੇ ਵੀ ਆ ਹੁਣੇ ਇੱਥੇ ਗੱਲ ਚੱਲਣ ਰਹੀ ਸੀ, ਮੈਂ ਕਿਹਾ ਇਹ ਪਹਿਲਾ ਚਾਂਸ ਆ ਜਿਹੜੇ ਥੱਲਿਓਂ ਵਰਗ ਨੂੰ ਚੁੱਕਣ ਰਹੇ ਨੇ, ਤਾਂ ਨਹੀਂ ਤੇ ਕੀ ਕੋਈ ਨਹੀਂ, ਜਿਹੜੇ ਬਜ਼ੁਰਗ ਆ ਉਹ ਨਹੀਂ ਕੋਈ ਲਾਗੇ ਆਉਣ ਦਿੰਦਾ।
ਆ ਪਾਰਟੀ ਨੇ ਤੁਹਾਨੂੰ ਅੱਗੇ
ਆ ਹੁਣੇ ਇੱਥੇ ਗੱਲ ਚੱਲਣ ਰਹੀ ਜੀ, ਬੈਠੇ ਸਾਂ, ਮੈਂ ਕਿਹਾ ਇਹ ਉਹਨਾਂ ਦੀ ਦੇਣ ਆ ਸਰਦਾਰ ਰੰਧਾਵਾ ਸਾਹਿਬ ਦੀ, ਉਹਨਾਂ ਨੇ ਸਾਨੂੰ।
ਬਿਲਕੁਲ ਜੀ, ਇਹ ਸਨ ਜੀ ਅ, ਲੋਕ ਜਿਨ੍ਹਾਂ ਦੇ ਵੱਲੋਂ ਜਿੱਤ ਪ- ਪ੍ਰਾਪਤ ਕਰਕੇ ਅੱਜ ਸਰਟੀਫਿਕੇਟ ਲੈਣ ਦੇ ਲਈ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ Dainik Savera ਟੀਵੀ Kalanaur. ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਅ, ਸਰਹੱਦੀ ਕਸਬਾ Kalanaur ਦੇ ਐਸਡੀਐਮ ਦਫ਼ਤਰ ਦੇ ਵਿੱਚ ਖੜੇ ਹਾਂ। ਸਾਡੇ ਨਾਲ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਐਮਐਲਏ ਸਾਹਿਬ ਮੌਜੂਦ ਨੇ। ਅ, ਸਰ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਵੀ ਮੁਬਾਰਕਾਂ ਜੀ, ਜਿਹੜਾ ਤੁਸੀਂ ਸਪੈਸ਼ਲ ਤੌਰ ਤੇ ਜਿਹੜੀ ਸਾਡੀ ਕਵਰਿੰਗ ਕਰਦੇ ਹੋ। ਮੈਂ ਆਪਣੇ ਨੂੰ ਤੁਹਾਡੇ ਚੈਨਲ Dainik Savera ਦਾ ਵੀ ਧੰਨਵਾਦ ਕਰਦਾ।
ਅ, ਸਰ, ਕਿੱਦਾਂ ਦਾ ਮਹਿਸੂਸ ਹੋ ਰਿਹਾ ਅੱਜ ਕਾਫੀ ਪਿੰਡਾਂ ਦੇ ਵਿੱਚ ਤੁਹਾਡੀ ਜਿੱਤ ਪ੍ਰਾਪਤੀ ਜਿਹੜੀ ਆ ਹੋਈ ਹੈ ਜੀ?
ਦੇਖੋ ਜੀ, ਬੜੀ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ, ਉਹ ਆਮ ਆਦਮੀ ਪਾਰਟੀ ਹੱਕ 'ਚ ਜਿਹੜਾ ਫਤਵਾ ਦਿੰਦੇ।
ਕਿੰਨੇ ਪਿੰਡਾਂ ਦੇ ਵਿੱਚ ਜਿਹੜੀ ਆ ਅ, ਜਿੱਤ ਦੀ ਜਿੱਤ?
ਦੇਖੋ ਜੀ, ਇਹ ਸੋਲਾਂ ਜਿਹੜੇ ਅੱਜ ਕੈਂਡੀਡੇਟ ਸਾਡੇ ਜਿੱਤੇ ਨੇ, ਅਨਅਪੋਜ਼ ਹੋਈ ਹੈ, ਤਾਂ ਜਿਹੜੇ ਬਾਕੀ ਸੀਗੇ ਉਹਨਾਂ ਦੇ ਪੇਪਰ ਵਰਕ ਨਹੀਂ ਸੀਗਾ ਕੰਪਲੀਟ, ਇਨਕੰਪਲੀਟ ਸੀਗਾ, ਇਸ ਕਰਕੇ ਉਹਨਾਂ ਦੇ ਪੇਪਰ ਵਰਕ ਇਨਕੰਪਲੀਟ ਹੋਣ ਕਰਕੇ ਆਮ ਆਦਮੀ ਪਾਰਟੀ ਦੇ ਸੋਲਾਂ ਜਿਹੜੇ ਉਮੀਦਵਾਰ ਉਹ ਜਿੱਤੇ ਨੇ। ਔਰ ਤਿੰਨ ਜਿਹੜੀਆਂ ਪੋਸਟਾਂ ਉਹ ਜਿਹੜੀਆਂ ਨੇ, ਜਿਹੜੇ ਉਹਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਸੀਗੇ, ਦੂਸਰੇ ਵੀ ਸੀਗੇ, ਉਹਨਾਂ ਦਾ ਪੇਪਰ ਵਰਕ ਕੰਪਲੀਟ ਨਾ ਹੋਣ ਕਰਕੇ ਉਹ ਦੁਬਾਰਾ ਇਲੈਕਸ਼ਨ ਜਿਹੜੀ ਉਹ ਤਿੰਨਾਂ ਜ਼ੋਨਾਂ ਦੇ ਵਿੱਚ ਦੁਬਾਰਾ ਇਲੈਕਸ਼ਨ ਹੋਣੀ।
ਬਿਲਕੁਲ, ਸਾਡੇ ਨਾਲ ਅ, ਬਟਾਲਾ ਬਾਂਗਰ ਤੋਂ ਵੀ ਮੌਜੂਦ ਨੇ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਅ, ਕੀ ਕਿਵੇਂ ਦਾ ਲੱਗ ਰਿਹਾ ਆਮ ਆਦਮੀ ਪਾਰਟੀ ਵੱਲੋਂ ਅੱਜ?
ਵਧੀਆ, ਮਾਲਕ ਦੀ ਕਿਰਪਾ ਹੋਈ ਆ। ਇਹ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੇ ਸਾਨੂੰ ਟਿਕਟ ਦਿੱਤੀ ਆ, ਅਸੀਂ ਜਿੱਤੇ ਆਨੇ ਤੇ ਅਸੀਂ ਕਾਂਗਰਸੀਆਂ 'ਚ ਵੀ ਰਹੇ ਆ, ਅਕਾਲੀਆਂ 'ਚ ਵੀ ਰਹੇ ਆ, ਕਿਸੇ ਨੇ ਸਾਨੂੰ ਲਾਗੇ ਨਹੀਂ ਸੀ ਆਉਣ ਦਿੱਤਾ। ਮੈਂ ਆਪ ਤੌਰ ਤੇ ਭਵਿੱਖ ਤੌਰ ਦੇ ਉੱਤੇ ਵੀ ਆ ਹੁਣੇ ਇੱਥੇ ਗੱਲ ਚੱਲਣ ਰਹੀ ਸੀ, ਮੈਂ ਕਿਹਾ ਇਹ ਪਹਿਲਾ ਚਾਂਸ ਆ ਜਿਹੜੇ ਥੱਲਿਓਂ ਵਰਗ ਨੂੰ ਚੁੱਕਣ ਰਹੇ ਨੇ, ਤਾਂ ਨਹੀਂ ਤੇ ਕੀ ਕੋਈ ਨਹੀਂ, ਜਿਹੜੇ ਬਜ਼ੁਰਗ ਆ ਉਹ ਨਹੀਂ ਕੋਈ ਲਾਗੇ ਆਉਣ ਦਿੰਦਾ।
ਆ ਪਾਰਟੀ ਨੇ ਤੁਹਾਨੂੰ ਅੱਗੇ
ਆ ਹੁਣੇ ਇੱਥੇ ਗੱਲ ਚੱਲਣ ਰਹੀ ਜੀ, ਬੈਠੇ ਸਾਂ, ਮੈਂ ਕਿਹਾ ਇਹ ਉਹਨਾਂ ਦੀ ਦੇਣ ਆ ਸਰਦਾਰ ਰੰਧਾਵਾ ਸਾਹਿਬ ਦੀ, ਉਹਨਾਂ ਨੇ ਸਾਨੂੰ।
ਬਿਲਕੁਲ ਜੀ, ਇਹ ਸਨ ਜੀ ਅ, ਲੋਕ ਜਿਨ੍ਹਾਂ ਦੇ ਵੱਲੋਂ ਜਿੱਤ ਪ- ਪ੍ਰਾਪਤ ਕਰਕੇ ਅੱਜ ਸਰਟੀਫਿਕੇਟ ਲੈਣ ਦੇ ਲਈ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ Dainik Savera ਟੀਵੀ Kalanaur.